ਵਾਹਿਗੁਰੂ ਜੀ ਅਕਸਰ ਮਨੁੱਖ ਘਰ ਤੋਂ ਬਾਹਰ ਹੀ ਲੱਭਦਾ ਹੈ ਪਦਾਰਥਾਂ ਦੀ ਭਾਲ ਮਨੁੱਖ ਬਾਹਰ ਹੀ ਕਰਦਾ ਹੈ ਇਸੇ ਤੋਂ ਭੁਲੇਖਾ ਪੈ ਜਾਂਦਾ ਹੈ ਸ਼ਾਇਦ ਰੱਬ ਵੀ ਬਾਹਰ ਹੈ ਪ੍ਰਮਾਤਮਾ ਵੀ ਬਾਹਰ ਹੈ ਚਲੋ ਪਦਾਰਥ ਧਨ ਬਾਜ਼ਾਰ ਦੇ ਚੋਂ ਲੱਭੇਗਾ ਸ਼ਾਇਦ ਧਰਮ ਪ੍ਰਮਾਤਮਾ ਦਾ ਨਾ ਖੁਦਾ ਦਾ ਨਾ ਜੰਗਲਾਂ ਦੇ ਚੋਂ ਲੱਭੇਗਾ ਔਰ ਬਾਬਾ ਫਰੀਦ ਆਪਣੇ ਅਨੁਭਵ ਦੇ ਆਧਾਰ ਤੇ ਕਹਿ ਰਹੇ ਨੇ ਜੰਗਲ ਜੰਗਲ ਦੇ ਚ ਭਟਕ ਕੇ ਕੀ ਕੰਡਿਆਂ ਚ ਮੂੰ ਮਾਰਦਾ ਫਿਰਦਾ ਹੈ ਉਹ ਤੇ ਤੇਰੇ ਅੰਦਰ ਹੈ ਤੂੰ ਅੰਦਰ ਜਾਤ ਮਾਰ ਧਿਆਨ ਦੇ ਸ ਜੋੜ ਉਸ ਦੇ ਨਾਮ ਨੂੰ ਜਪ ਕੇ ਆਪਣੀ ਸੁਰਤ ਨੂੰ ਅੰਤਰਮੁਖੀ ਕਰ ਤੈਨੂੰ ਉੱਥੇ ਪ੍ਰਾਪਤੀ ਹੋ ਜਾਏਗੀ ਤੈਨੂੰ ਲੱਭ ਜਾਏਗਾ ਉਪ ਅਗਾਹ ਚਲ ਕੇ ਸਮਝਾਉਂਦੇ ਹੋਇਆ ਕਹਿੰਦੇ ਨੇ ਫਰੀਦਾ ਇੰਨੀ ਨਿੱਕੀ ਜੰਗ ਏ ਥਲ ਢੂਂਗਰ ਭਉਮ ਅਜ ਫਰੀਦੇ ਕੂਜੜਾ ਸੈ ਕੋਹਾਂ ਥਿਓਮ ਬਬ ਫਰੀਦ ਬਿਰਦ ਹੋ ਗਏ ਕਾਇਆ ਨਰਬਲ ਹੋ ਗਈ ਹੱਥ ਕੰਮਣ ਲੱਗ ਪਏ ਪੈਰਾਂ 'ਚ ਵੀ ਕੰਬੜੀ ਕਹਿੰਦੇ ਨੇ ਇੰਨਾ ਛੋਟੀਆਂ ਜੀਆਂ ਲੱਤਾਂ ਦੇ ਨਾਲ ਮੈਂ بڑے بڑے ਪਹਾੜਾਂ ਤੇ ਡੂੰਗਰਾਂ ਤੇ ਭਰਮਣ ਕਰ ਆਉਂਦਾ ਸੀ ਛਾਲ ਮਾਰ ਕੇ ਮੈਂ ਪਹਾੜਾਂ ਨੂੰ ਅਬੂਰ ਕਰ ਲੈਂਦਾ ਸੀ ਕੋਲ ਪਿਆ ਕੂਜ਼ਾ ਵੂਜ਼ੂ ਸਾਜਣਾ ਔਰ ਕੋਲ ਪੈ ਇਸਕੂਜ਼ੇ ਨੂੰ ਵੀ ਚੁਕਣਾ ਤੇ ਵਜ਼ੂ ਕਰਨਾ ਮੇਰੇ ਲਈ ਔਖਾ ਹੋ ਗਿਆ ਹੈ ਕਠਨ ਹੋ ਗਿਆ ਹੈ ਫਰੀਦਾ ਰਾਤੀਂ ਵੱਡੀਆਂ ਦੁੱਖ ਦੁੱਖ ਉਠਣ ਪਾਸ ਧ੍ਰਿੰਗ ਤਨਾਂ ਦਾ ਜੀਵਿਆ ਜਿਨਾਂ ਵਿਡਾਣੀਆ ਰਾਤ ਬਹੁਤ ਲੰਬੀ ਹੋ ਗਈ ਹੈ। ਔਰ ਇੱਕ ਸਚਾਈ ਇਹ ਦੁੱਖ ਦੇ ਸਮਾਂ ਬਹੁਤ ਲੰਬਾ ਹੋ ਜਾਂਦਾ ਹੈ। ਸੁਖ ਦੇ ਸਮਾਂ ਛੋਟਾ ਹੋ ਜਾਂਦਾ ਹੈ। ਪਰਮ ਆਨੰਦ ਦੇ ਸਮਾਂ ਖੋ ਜਾਂਦਾ ਹੈ। ਸਮੇ ਨੂੰ ਨਾਪਣ ਦਾ ਢੰਗ ਇੱਕ ਬੈਰੂਨੀ ਹੈ, ਬਾਹਰੋਂ ਹੈ। ਹੱਥ ਤੇ ਬਣੀ ਹੋਈ ਘੜੀ ਨੂੰ ਵੇਖ ਕੇ ਸਮਾਂ ਵੇਖਣਾ ਧੁੱਪ ਛਾਂ ਨੂੰ ਵੇਖ ਕੇ ਅੰਦਾਜ਼ਾ ਲਾਣਾ ਹੁਣ ਦਿਨ ਦੇ ਕਿੰਨੇ ਪੈਰ ਹੋ ਚੁੱਕੇ ਨੇ ਕਿੰਨਾ ਕੁ ਵਕਤ ਹੋ ਗਿਆ ਹੈ ਤਾਂ ਵਕਤ ਨੂੰ ਨਾਪਣ ਦਾ ਇੱਕ ਢੰਗ ਬੈਰੋਨੀ ਹੈ ਵਕਤ ਨੂੰ ਸਮੇਂ ਨੂੰ ਨਾਪਣ ਦਾ ਇੱਕ ਢੰਗ ਅੰਦਰੂਨੀ ਹੈ ਬਾਹਰ ਦਾ ਤੇ ਇਹ ਹੈ ਕਿ ਸੂਰਜ ਉਦੈ ਹੋ ਰਿਹਾ ਹੈ ਦਿਨ ਦਾ ਪਹਿਲਾ ਪੈਰ ਹੈ ਸਿਰ ਤੇ ਆ ਗਿਆ ਦੁਪਹਿਰ ਹੈ ਸੂਰਜ ਡਲ ਗਿਆ ਹੈ ਦੁਪਹਿਰ ਹੈ ਸੂਰਜ ਗਰੂਪ ਹੋ ਗਿਆ ਹੈ ਰਾਤ ਦਾ ਚੌਥਾ ਪੈਰ ਰੁਕਸਤ ਹੋ ਗਿਆ ਰਾਤ ਦਾ ਪਹਿਲਾ ਪੈਰ ਆਰੰਭ ਹੋ ਗਿਆ ਇਸ ਸਮੇਂ ਨੂੰ ਨਾਪਣ ਤੋਲਣ ਦਾ ਬੈਰੋਨੀ ਢੰਗ ਹੈ ਪਰ ਅੰਦਰੋਨੀ ਢੰਗ ਹੈ ਦੁੱਖ ਦੇ ਸਮਾਂ ਬਹੁਤ ਲੰਮਾ ਹੋ ਜਾਂਦਾ ਹੈ ਪੀੜਾ ਦੇ ਵਿੱਚ वेदना ਦੇ ਵਿੱਚ ਹੋ ਕੇ ਆ ਦੇਚ ਵਿੱਚ ਹੋੜੇ ਦੀ ਤਪਸ਼ ਦੇਚ ਸਮਾਂ ਬਹੁਤ ਲੰਮਾ ਹੋ ਜਾਂਦਾ ਹੈ ਸੁਖ ਦੇਚ ਸਮਾਂ ਬਹੁਤ ਛੋਟਾ ਹੋ ਜਾਂਦਾ ਹੈ ਔਰ ਪਰਮ ਆਨੰਦ ਦੇਚ ਸਮਾਂ ਖੋ ਜਾਂਦਾ ਹੈ ਸਮਾਧੀ ਦੇਚ ਸਮਾਂ ਖੋ ਜਾਂਦਾ ਹੈ ਪਰ ਸਭ ਤੋਂ ਵੱਡਾ ਦੁੱਖ ਕਿੱਥੇ ਆਉਂਦਾ ਹੈ ਜਿੱਥੇ ਕਿ ਵਕਤ ਬਹੁਤ ਲੰਮਾ ਹੋ ਜਾਂਦਾ ਹੈ ਵਿਡਾਣੀ ਆਸ ਖੁਦਾ ਨੂੰ ਛੱਡ ਕੇ ਇੱਕ ਈਸ਼ਵਰ ਨੂੰ ਛੱਡ ਕੇ ਜੋ ਹੋਰ ਕਿਸੇ ਆਸ ਦੇ ਉਤੇ ਆਪਣੀ ਜ਼ਿੰਦਗੀ ਬਤੀਤ ਕਰਦੇ ਨੇ ਬਾਬਾ ਫਰੀਦ ਕਹਿੰਦੇ ਨੇ ਰਾਤ ਬਹੁਤ ਲੰਬੀ ਹੋ ਜਾਂਦੀ ਹੈ ਸਮਾਂ ਬਹੁਤ ਲੰਮਾ ਹੋ ਜਾਂਦਾ ਹੈ ਕੱਟਿਆ ਹਾਂ ਕੱਟਦਾ ਨਹੀਂ ਧ੍ਰਿਗਤੇ ਨਾਂ ਦਾ ਜੀਵਿਆ ਜਿਨ੍ਹਾਂ ਵਿਡਾਣੀ ਆਸ ਜੋ ਖੁਦਾ ਨੂੰ ਛੱਡ ਕੇ ਕਿਸੇ ਹੋਰ ਆਸ ਤੇ ਆਪਣੀ ਜ਼ਿੰਦਗੀ ਬਤੀਤ ਕਰਦੇ ਨੇ ਲਾਨਤ ਹੈ ਉਹਨਾਂ ਤੇ ਅਸਾਹ ਕਰੀਏ ਰਾਮ ਕੀ ਅਵਰੇ ਆਸ ਨਿਰਾਸ ਪਾਤਸ਼ਾਹ ਦੀ ਬਾਣੀ ਕਹਿ ਰਹੀਏ ਇਕ ਦੀ ਆਸਾ ਕਰੀਏ ਉਸ ਤੇ ਹੀ ਪਰੋਸਾ ਪੂਰਾ ਭਰੋਸਾ ਤੇ ਯਕੀਨ ਕਰੀਏ ਤੋ ਜੀਵਨ ਦੇਚ ਸੁਖ ਦਾ ਸੂਰਜ ਉਦੇ ਹੋ ਜਾਂਦਾ ਹੈ ਵਿਡਾਣੀ ਆਸ ਤੇ ਜੀਵੀ ਹੈ ਤੋ ਅੰਧਕਾਰ ਅੰਧਕਾਰ ਹੀ ਹੈ ਠੋਕਰਾਂ ਹੀ ਠੋਕਰ ਹਨ ਫਰੀਦਾ ਜੇ ਮੈਂ ਹੋਂਦਾ ਵਾਰਿਆ ਮਿੱਤਾਂ ਆਉਣਿਆ ਹੀੜਾ ਜਲੇ ਮਜੀਠ ਜਉ ਉੱਪਰ ਅੰਗਾਰਾਂ ਘਰ ਦੇ ਚ ਪਰੌਣੇ ਆ ਗਏ ਨੇ ਔਰ ਪਰੌਣੇ ਵੀ ਮਿੱਤਰ ਔਰ ਲਾਜ਼ਮੀ ਹੈ ਕਿ ਸੇ ਸੰਤ ਦੇ ਘਰ ਸੰਤ ਹੀ ਪਰੌਣੇ ਆਉਣਗੇ ਕਿਸੇ ਫਕੀਰ ਦੇ ਘਰ ਫਕੀਰਾਂ ਨੇ ਹੀ ਮਹਿਮਾਨ ਬਣਨਾ ਹੈ ਉਹ ਆਪ ਕਹਿੰਦੇ ਨੇ ਮਿੱਤਰ ਆਏ ਨੇ ਘਰ ਦੇ ਵਿੱਚ ਜਿਵੇਂ ਕੁਝ ਚੀਜ਼ ਛੁਪਾ ਕੇ ਰੱਖ ਦਿੱਤੀ ਹੈ ਉਹ ਲੈ ਕਰ ਦਿੱਤੀ ਹੈ ਐਸੀ ਹਾਲਤ ਵਿੱਚ ਮੈਨੂੰ ਐਸਾ ਮਹਿਸੂਸ ਹੁੰਦਾ ਹੈ ਜਿਵੇਂ ਇਹ ਤਨ ਭਖਦੇ ਹੋਏ ਅੰਗਾਰਿਆਂ ਤੇ ਜਲ ਰਿਹਾ ਹੈ ਭਾਉ ਜਦ ਫਕੀਰ ਦੇ ਘਰ ਫਕੀਰ ਆਵੇ ਸੱਜਣ ਦੇ ਘਰ ਸੱਜਣ ਆਵੇ ਕੁਝ ਵੀ ਓਲੇ ਨਹੀਂ ਰੱਖਣਾ ਚਾਹੀਦਾ ਸਭ ਕੁਝ ਉਸ ਤੋਂ ਸਦਕੇ ਕਰਨਾ ਚਾਹੀਦਾ ਹੈ ਕੁਰਬਾਨ ਕਰਨਾ ਚਾਹੀਦਾ ਹੈ ਫਰੀਦਾ ਲੋੜੇ ਦਾਖ ਬਿਜੋਰੀਆਂ ਕਿਕਰ ਬੀਜੇ ਜੱਟ ਹੰਡੇ ਉਨ ਕਤਾਏਂਦਾ ਪੈਂਦਾ ਲੋੜੇ ਪਟ ਜੀਵਨ ਕਰਮ ਭੂਮੀ ਹੈ ਇਸਦੇ ਜੋ ਕਰਮਾਂ ਦਾ ਬੀਜ ਬੋਈਏ ਉਹ ਹੀ ਕੁਝ ਪੈਦਾ ਹੁੰਦਾ ਹੈ ਐਸੇ ਕੁਝ ਕਰਮ ਨੇ ਜਿਸ ਤੋਂ ਦੁੱਖ ਪੈਦਾ ਹੁੰਦਾ ਹੈ ਐਸੇ ਕੁਝ ਕਰਮ ਨੇ ਜਿਸ ਤੋਂ ਆਨੰਦ ਪੈਦਾ ਹੁੰਦਾ ਹੈ ਕਿਹੜੇ ਕਰਮਾਂ ਤੋਂ ਦੁੱਖ ਪੈਦਾ ਹੁੰਦਾ ਹੈ ਜਿਨ੍ਹਾਂ ਕੀਤੇ ਕਰਮਾਂ ਕਰਕੇ ਕਿਸੇ ਨੂੰ ਦੁੱਖ ਮਿਲ ਗਿਆ ਹੈ ਕਿਸੇ ਦੂਸਰੇ ਨੂੰ ਦੁੱਖ ਮਿਲ ਗਿਆ ਇਹਨਾਂ ਕਰਮਾਂ ਤੋਂ ਆਪਣੇ ਲਈ ਵੀ ਦੁੱਖ ਪੈਦਾ ਹੋਵੇਗਾ ਪਰ ਜਿਨ੍ਹਾਂ ਕਰਮਾਂ ਤੋਂ ਕਿਸੇ ਨੂੰ ਕੁਝ ਮਿਲ ਗਿਆ ਕੁਝ ਵੀ ਮਿਲਿਆ ਹੋਵੇ ਗਿਆਨ ਮਿਲਿਆ ਹੋਵੇ ਕਲਾ ਮਿਲੀ ਹੋਵੇ ਸਕੂਨ ਮਿਲੇ ਹੋਵੇ ਸ਼ਾਂਤੀ ਮਿਲੀ ਹੋਵੇ ਧਨ ਮਿਲੇ ਹੋਵੇ ਸੰਪਦਾ ਮਿਲੀ ਹੋਵੇ ਸੁਖ ਮਿਲੇ ਹੋਵੇ ਇੱਜ਼ਤ ਮਾਨ ਮਰਿਆਦਾ ਮਿਲੀ ਹੋਵੇ ਸਾਡੇ ਜਿਸ ਕਰਮ ਤੋਂ ਜਿਸ ਨੂੰ ਕੁਝ ਮਿਲਿਆ ਇਸ ਤੋਂ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ ਪਰ ਸਾਡੇ ਜਿਸ ਕਰਮ ਨੇ ਕਿਸੇ ਦਾ ਕੁਝ ਖੋ ਲਿਆ ਔਰ ਕੋਈ ਰੋਂਣ ਤੇ ਮਜਬੂਰ ਹੋ ਗਿਆ ਦੁਖੀ ਹੋ ਗਿਆ ਇਨਾ ਕਰਮਾਂ ਤੋਂ ਸਵਾਏ ਦੁੱਖਾਂ ਦੇ ਫਲ ਤੇ ਔਰ ਕੁਛ ਵੀ ਪ੍ਰਾਪਤ ਨਹੀਂ ਹੁੰਦਾ ਬਾਬਾ ਫਰੀਦ ਕਹਿੰਦੇ ਨੇ ਇਹ ਅਜਾਨ ਜੱਟ ਨਾਦਾਨ ਜੱਟ ਬੀਜ ਦਾ ਤੇ ਕਿਕਰ ਹੈ ਬੂਟੇ ਤੇ ਕਿਕਰਾਂ ਦੇ ਲਾਂਦਾ ਹੈ ਪਰ ਲੋੜੇ ਦਾਖ ਬਿਜੋਰੀਆਂ بلوچستان ਦਾ ਇਹ ਇਲਾਕਾ ਬਿਜੋਰ ਜਿੱਥੋਂ ਦੀ ਦਾਖ ਜਿੱਥੋਂ ਦੇ ਅੰਗੂਰ ਬੜੇ ਮਸ਼ਹੂਰ ਬਹੁਤ ਮਸ਼ਹੂਰ ਸਵਾਰਤ ਰਿਆਸਤ ਤੋਂ ਪਰੇ ਦਾ ਇਲਾਕਾ بلوچستان ਲਬਦਾਏ ਬਿਜੋਰੀ ਦਾਖ ਪਰ ਬੀਜਦਾ ਹੈ ਕਿਕਰ ਮੰਗਦਾ ਹੈ ਰੇਸ਼ਮ ਪਰ ਕਤਦਾਏ ਉਨ ਬਾਉ ਕਰਮ ਕੁਛ ਕਰਦਾ ਹੈ ਮੰਗਦਾ ਕੁਛ ਹੈ ਪਰ ਕੌਣ ਦੱਸੇ ਆਨੰਦ ਤੇ ਸੁਖ ਉਨਾ ਹੀ ਕਰਮਾਂ ਤੋਂ ਮਿਲਦਾ ਹੈ ਜਿਸ ਕੀਤੇ ਕਰਮ ਤੋਂ ਕਿਸੇ ਨੂੰ ਸੁਖ ਮਿਲੇ ਕਿਸੇ ਨੂੰ ਆਨੰਦ ਮਿਲੇ ਉਨਾ ਹੀ ਕਰਮਾਂ ਤੋਂ ਆਪਣੇ ਨੂੰ ਆਨੰਦ ਮਿਲਦਾ ਹੈ ਆਪਣੇ ਨੂੰ ਸੁਖ ਮਿਲਦਾ ਹੈ ਕਿਸੇ ਨੂੰ ਸੁਖ ਦਿੱਤੇ ਬਿਨਾ ਸੁਖ ਪ੍ਰਾਪਤ ਕਰਨਾ ਬਹੁਤ ਔਖਾ ਹੈ ਬਹੁਤ ਗਠਨ ਹੈ ਬਾਬਾ ਫਰੀਦ ਇਸ ਸ਼ਲੋਕ ਦੇ ਰਾਹੀਂ ਇਹ ਕੁਝ ਸਮਝਾ ਰਹੇ ਨੇ फरीदा गलिये चिक्कड़ दूर घर प्यारे ने चला तिजे कंबली रहा ता टूटे ने रस्ते बारिश करके बहुत चिक्कड़ है हर गली दे चिक्कड़ है ਇਹਾਰੇ ਨੂੰ ਮਿਲਣ ਦੀ ਤਾਂਗ ਹੈ ਚਿੱਕੜ ਚੁਲੰਗਣਾ ਬੜਾ ਔਖ ਹੈ ਔਰ ਚਿੱਕੜ ਵੱਧਦਾ ਜਾ ਰਿਹਾ ਹੈ ਵੱਧਦਾ ਜਾ ਰਿਹਾ ਹੈ ਕਿਉਂਕਿ بارش ਜ਼ਿਆਦਾ ਹੋ ਰਹੀ ਹੈ ਜ਼ਿਆਦਾ ਹੋ ਰਹੀ ਹੈ ਕਾਸ਼ ਬੈਰੂਨੀ ਗਲੀਆਂ ਦੇ ਚਿੱਕੜ ਹੋਵੇ ਤਾਂ ਮਨੁੱਖ ਕਿਸੇ ਨਾ ਕਿਸੇ ਤਰੀਕੇ ਨਾਲ ਲੰਘ ਕੇ ਗਲੀ ਅਬੂਰ ਕਰ ਸਕਦਾ ਹੈ ਪਾਰ ਕਰ ਸਕਦਾ ਹੈ ਪਰ ਇੰਦਰੀਆਂ ਦੀ ਗੱਲੀ ਦੇ ਚਿੱਕੜ ਹੋਵੇ ਅੱਖਾਂ ਦੇ ਚਿੱਕੜ ਹੋਵੇ ਪਰ ਤ੍ਰੀਆ ਵੇਖਣ ਦਾ ਪਰ ਧਨ ਵੇਖਣ ਦਾ ਕੰਨਾਂ ਦੇ ਚਿੱਕੜ ਹੋਵੇ ਪਰ ਨਿੰਦਾ ਸੁਣਨ ਦਾ ਰਸਨਾ ਦੇ ਚਿੱਕੜ ਹੋਵੇ ਮਿੱਠਿਆ ਬੋਲਣ ਦਾ ਔਰ ਇਸ ਤਰ੍ਹਾਂ ਮਨ ਵਿੱਚ ਚਿੱਕੜ ਹੋਵੇ ਗਲਤ ਸੋਚਣ ਦਾ ਤਾਂ ਕਿਵੇਂ ਲੰਗੇ ਆ ਜਾਏ ਕਿਵੇਂ ਬੰਦਗੀ ਕੀਤੀ ਜਾਏ ਚੱਲਦਾ ਹਾਂ ਕੰਬਲੇ ਵੇਚਦੀ ਹੈ ਭਾਅ ਜਿੰਨਾ ਚੱਲਦਾ ਹਾਂ ਅੰਦਰ ਬਾਰੀਕੀ ਤੇ ਪੈਦਾ ਹੁੰਦੀ ਹੈ ਪਰ ਉਤਨੀ ਅੱਖਾਂ ਪਰ ਤੰਤ ਪ੍ਰਭਾਵਤ ਆਉਂਦੀਆਂ ਨਹੀਂ ਮੂਰਖ ਮੂੜ ਮਨੁੱਖ ਇਤਨਾ ਸੁਪਣ ਤੋਂ ਪ੍ਰਭਾਵਤ ਨਹੀਂ ਆਉਂਦਾ ਜਿੰਨਾ ਸਿਆਣਾ ਪ੍ਰਭਾਵਤ ਆਉਂਦਾ ਮੂੜ ਬੰਦਾ ਇਤਨਾ ਸੰਸਾਰ ਦੇ ਪਦਾਰਥਾਂ ਤੋਂ ਪ੍ਰਭਾਵਿਤ ਨਹੀਂ ਹੁੰਦਾ ਜਿੰਨਾ ਇੱਕ ਸਿਆਣਾ ਹੁੰਦਾ ਹੈ ਜਿੰਨੀ ਉਸ ਦੀ ਸਿਆਣੀ ਅਕਲ ਹੁੰਦੀ ਜਾਏਗੀ ਜਿੰਨੀ ਉਸ ਦੀ ਸੋਚ ਸ਼ਕਤੀ ਵੱਧਦੀ ਜਾਏਗੀ ਉਤਨਾ ਹੀ ਜ਼ਿਆਦਾ ਉਸ ਦੇਤੇ ਸੰਸਾਰ ਦਾ ਪ੍ਰਭਾਵ ਪੈਂਦਾ ਜਾਏਗਾ ਕਿਉਂਕਿ ਹਰ ਵਸਤੂ ਦੀ ਉਸ ਨੂੰ ਸਮਝ ਪੈਂਦੀ ਜਾ ਰਹੀ ਹੈ ਹਰ ਵਸਤੂ ਦੇ ਰਸਤਾ ਉਸ ਨੂੰ ਪਤਾ ਚੱਲਦਾ ਜਾ ਰਿਹਾ ਹੈ ਔਰ ਹਰ ਵਸਤੂ ਉਸ ਨੂੰ ਪ੍ਰਭਾਵਿਤ ਕਰਦੀ ਜਾ ਰਹੀ ਹੈ ਦੁਨੀਆ ਵਿੱਚ ਸਵਪਨ ਤੋਂ ਪ੍ਰਭਾਵਿਤ ਚੋਟੀ ਦੇ ਮਹਾਨ ਆਲਮ ਫਾਜ਼ਲੀ ਹੋਏ ਨੇ ਤੋ ਬਾਬਾ ਫਰੀਦ ਕਹਿੰਦੇ ਨੇ ਅਗਰ ਮੈਂ ਚਲਦਾ ਹਾਂ ਤੋ ਅੱਖਾਂ ਦਾ ਚਿੱਕੜ ਵੱਧਦਾ ਹੈ ਕੰਨਾਂ ਦਾ ਚਿੱਕੜ ਵੱਧਦਾ ਹੈ ਰਸਨਾ ਤੇ ਮਨ ਦਾ ਚਿੱਕੜ ਵੱਧਦਾ ਹੈ ਤੇ ਜੇ ਨਾ ਚੱਲਾਂ ਤੋ ਪਿਆਰ ਟੁੱਟਦਾ ਹੈ ਖੁਦਾ ਦਾ ਸਨੇਹ ਟੁੱਟਦਾ ਹੈ ਤੋ ਆਖਰ ਫਰੀਦ ਦਾ ਫੈਸਲਾ ਭਿੱਜੋ ਸਜੋ ਕੰਬਲੀ ਅੱਲੋ ਵਰਸੇ ਮੈਂ ਜੈ ਮਿਲਾਂ ਤੈਨ ਸਜਣਾ ਟੁੱਟੋ ਨਾ ਹੀਨੇ بارش ਆਉਂਦੀ ਏ ਤੇ ਹੌਣ ਦਿਓ ਜਿੱਕੜ ਵਧਦਾ ਤੇ ਵਧਣ ਦਿਓ ਔਰ ਚਿੱਕੜ ਨਾਲ ਇਹ ਕੰਬਲੀ ਇਹ ਜੀਵਨ ਦਾ ਚੋਲਾ ਲਿਬੜਦਾ ਹੈ ਤੇ ਲਿਬੜਨ ਲੱਗਦਾ। ਖੁਦਾ ਨੂੰ ਯਾਦ ਕਰਦੇ ਆ ਸੰਸਾਰ ਯਾਦ ਆਉਂਦਾ ਹੈ ਤੇ ਆਣ ਦਿਓ। ਪ੍ਰਮਾਤਮਾ ਨੂੰ ਚੇਤੇ ਕਰਦੇ ਆ ਅਗਰ ਪਦਾਰਥ ਯਾਦ ਆਉਂਦੇ ਨੇ ਤੇ ਆਉਣ ਦਿਓ। ਧਰਮ ਮੰਦਰ ਦੇ ਚ ਜਾਂਦੇ ਆ ਜੇ ਧਨ ਚੇਤੇ ਆਉਂਦਾ ਹੈ ਤੇ ਆਣ ਦਿਓ। ਉਸ ਸੋਹਣੇ ਖੁਦਾ ਪ੍ਰਮਾਤਮਾ ਨੂੰ ਚੇਤੇ ਕਰਦੇ ਆ ਜੇ ਸੰਸਾਰ ਦਾ ਰੂਪ ਰੰਗ ਪ੍ਰਭਾਵਿਤ ਕਰਦਾ ਹੈ ਤੇ ਕਰਨ ਦਿਓ ਤੂੰ ਚਲੀ ਜਾ ਤੂੰ ਜਪੀ ਜਾ ਇੱਕ ਦਿਨ ਚਿੱਕੜ ਚੋਂ ਲੰਘ ਜਾਏਗਾ ਇੱਕ ਦਿਨ ਮਿਲਾਪ ਹੋ ਜਾਏਗਾ ਔਰ ਮਿਲਾਪ ਦੇ ਹੁੰਦੇ ਆਈ ਸਾਰਾ ਚਿੱਕੜ ਪਿੱਛੇ ਰਹਿ ਜਾਏਗਾ ਸਾਰੇ ਦੁੱਖ ਸੰਤਾਪ ਪਿੱਛੇ ਰਹਿ ਜਾਣਗੇ ਆਪਣੇ ਅਨੁਭਵ ਦੇ ਆਧਾਰ ਤੇ ਇਹ ਮਹਾਨ ਸੂਫੀ ਸੰਤ ਬਾਬਾ ਫਰੀਦ ਕਹਿ ਰਹੇ ਨੇ ਕਿ ਅਗਰ ਮਨੁੱਖ ਜਪਦਾ ਰਹੇ ਕਰਦਾ ਰਹੇ ਬੰਦਗੀ ਤੋ ਇੱਕ ਦਿਨ ਇਸ ਚਿੱਕੜ ਨੂੰ ਅਬੂਰ ਕਰ ਜਾਏਗਾ ਔਰ ਉਸ ਨਿਰਮਲ ਸੋਨੇ ਖੁਦਾ ਦੀ ਗੋਦ ਦੇ ਜਾ ਬੈਠੇਗਾ ਆਪ ਅੱਗੇ ਚੱਲ ਕੇ ਆਪਣਾ ਅਮਰ ਕਲਾਮ ਇਹ ਜੋ ਹੈ ਪੇਸ਼ ਕਰ ਦੇਣੇ ਫਰੀਦਾ ਮੈਂ ਭੋਲਾ ਵਾ ਪਗਦਾ ਮਤ ਮੈਲੀ ਹੋਏ ਜਾਏ ਗਹਿਲਾ ਰੂ ਨ ਜਾਣਈ ਸਿਰ ਵੀ ਮਿੱਟੀ ਖਾਏ ਕਿਸੇ ਖਾਨ ਨੇ ਕਿਸੇ ਪਠਾਨ ਨੇ ਜਿਸ ਨੇ ਬੜੀ ਸੋਹਣੀ ਦਸਤਾਰ ਸਜਾਈ ਹੋਈ ਸੀ ਫਕੀਰ ਨੂੰ ਇਸ ਲਈ ਸਜਦਾ ਨਹੀਂ ਕੀਤਾ ਕਿਉਂਕਿ ਫਕੀਰ ਜ਼ਮੀਨ ਤੇ ਬੈਠਾ ਸੀ ਮਿੱਟੀ ਦੇ ਚ ਬੈਠਾ ਸੀ ਤੋ ਦਸਤਾਰ ਨੇ ਮਿੱਟੀ ਆਲੂਦ ਹੋ ਜਾਣਾ ਸੀ ਦਸਤਾਰ ਨੇ ਮੈਲੀ ਹੋ ਜਾਣਾ ਸੀ ਤੋ ਮੱਥਾ ਨਹੀਂ ਟੇਕਿਆ ਕੋਲ ਬੈਠ ਗਿਆ ਫਰੀਦ ਕਹਿੰਦੇ ਨੇ ਭੋਲੇ ਮਨੁੱਖ ਨੂੰ ਇਤਨਾ ਹੀ ਨਹੀਂ ਪਤਾ ਇਤਨਾ ਖਿਆਲ ਆਇਆ ਪਗ ਮੈਲੀ ਹੋ ਜਾਏਗੀ ਪਗ ਨੂੰ ਮਿੱਟੀ ਲਿਬੜ ਜਾਏਗੀ ਪਰ ਕੌਣ ਦੱਸੇ ਤੂੰ ਜਿਸ ਸਿਰ ਦੇ ਤੇ ਪਗ ਬ ਨਹੀਂ ਹੈ ਇਕ ਦਿਨ ਤੇ ਸਿਰ ਨੂੰ ਵੀ ਮਿੱਟੀ ਨੇ ਖਾ ਜਾਣਾ ਹੈ। ਇਹ ਸਿਰ ਵੀ ਮਿੱਟੀ ਆਲੂਦ ਹੋ ਜਾਏਗਾ। ਇਹ ਸਿਰ ਵੀ ਮਿੱਟੀ ਹੋ ਜਾਏਗਾ। ਇਹ ਸਿਰ ਮਿੱਟੀ ਹੋਵੇ ਇਸ ਤੋਂ ਪਹਿਲੇ ਤੂੰ ਕਿਸੇ ਫਕੀਰ ਦੇ ਕਦਮਾਂ ਦੀ ਧਾਕ ਬਣ। ਕਿਸੇ ਫਕੀਰ ਦੇ ਕਦਮਾਂ ਦੀ ਮਿੱਟੀ ਬਣ। ਨਹੀਂ ਤੇ ਇੱਕ ਦਿਨ ਮਿੱਟੀ ਹੋ ਜਾਏਗਾ। ਅਗਰ ਫਕੀਰ ਦੇ ਕਦਮਾਂ ਦੀ ਤੂੰ ਮਿੱਟੀ ਬਣ ਜਾਏਂ ਤੋ ਅਕਸੀਰ ਬਣ ਜਾਏਗਾ। ਮਹਾਨ ਹੋ ਜਾਏਗਾ। ਨੀ ਤੇ ਇੱਕ ਦਿਨ ਮਿੱਟੀ ਚ ਮਿੱਟੀ ਹੋ ਹੀ ਜਾਏਗਾ ਆ ਬੜੇ ਸੋਹਣੇ ਢੰਗ ਨਾਲ ਸੁਚੇਤ ਕਰ ਰਹਿਣਾ ਫਰੀਦਾ ਸक्कर ਖੰਡ ਨਿਵਾਤ ਗੁੜ ਮੱਖਿਓ ਮਾਂਜਾ ਦੁੱਧ ਸਭੇ ਵਸਤੂ ਮਿੱਠੀਆਂ ਰੱਬ ਨਾ ਪੁੱਜਨ ਤੁਦ ਆ ਬਰੇ ਇਕ ਬੜੀ ਸੁੰਦਰ ਗਾਥਾ ਹੈ ਆਪ ਨੂੰ ਇਸ ਮਾਰਗ ਤੇ ਜੋ ਤੋਰਿਆ ਹੈ ਮਾਂ ਨੇ ਤੋਰਿਆ ਹੈ ਇਹ ਠੀਕ ਹੈ ਕਿ ਬਾਬਾ ਫਰੀਦ ਦਾ ਸ਼ਾਹੀ ਖਾਨਦਾਨ ਨਾਲ ਵੀ ਤੱਲਕ ਹੈ ਪਰ ਅੰਗਰ ਪੈਗੰਬਰੀ ਖਾਨਦਾਨ ਨਾਲ ਵੀ ਤੱਲਕ ਹੈ ਜਿੱਥੇ ਫਰਖ ਸ਼ਾ ਕਾਬਲ ਦਾ ਬਾਦਸ਼ਾਹ ਉਸ ਦੇ ਆਪ ਭਤੀਜੇ ਨੇ ਉਥੇ ਮੁਹੰਮਦ ਸ਼ਾ ਅਬਦੁੱਲਾ ਜੋ حضرت ਅਲੀ ਦੇ ਸ਼ਾਹੀ ਖਾਨਦਾਨ ਨਾਲ تعلق ਰੱਖਦਾ ਹੈ حضرت ਅਲੀ ਦਾ ਰਿਸ਼ਤੇਦਾਰ ਹੈ ਉਸ ਦੀ ਬੱਚੀ ਮਰੀਮ ਜੋ जलालुद्दीन ਨੂੰ ਵਿਆਹੀ ਗਈ ਪਰ ਉਸ ਦੀ ਕੁੱਖ ਤੋਂ ਆਪ ਜਨਮ ਲੈਂਦੇ ਨੇ ਤੋ ਇਸ ਤਰ੍ਹਾਂ ਪੈਗੰਬਰੀ ਘਰਾਣੇ ਨਾਲ ਤੇ ਸ਼ਾਹੀ ਘਰਾਣੇ ਨਾਲ ਆਪ ਦਾ ਸੰਬੰਧ ਹੈ ਮਾਂ ਬੜੀ ਸਤੋਗੁਣੀ ਹੈ 7 ਸਾਲ ਦੀ ਆਪ ਦੀ ਉਮਰ ਹੈ ਬੱਚਿਆਂ ਚ ਖੇਡ ਰਹੇ ਨੇ ਮਾਂ ਆ ਕੇ ਕਹਿੰਦੀ ਏ ਇਹ ਮੇਰੇ ਬੱਚੇ ਸਵੇਰੇ ਖੇਡਦਾ ਹੈ ਦੁਪਹਿਰੇ ਖੇਡਦਾ ਹੈ ਸ਼ਾਮੀ ਖੇਡਦਾ ਹੈ ਕਦੀ ਖੁਦਾ ਨੂੰ ਵੀ ਯਾਦ ਕਰ ਲਿਆ ਕਰ ਨਮਾਜ਼ ਵੀ ਪੜ ਲਿਆ ਕਰ ਬੱਚੇ ਦਾ ਭੋਲਾ ਸੁਭਾਅ ਮਾਂ ਖੁਦਾ ਕੀ ਦੇਗਾ ਬੱਚਾ ਲੈਣ ਦੀ ਭਾਸ਼ਾ ਜਾਣਦਾ ਹੈ ਦੇਣ ਦੀ ਨਹੀਂ ਇੱਕ ਬੱਚੇ ਕੋਲ ਪੰਜ ਖਿਡੌਣੇ ਆਵਨ ਦੂਸਰੇ ਕੋਲ ਇੱਕ ਹੋਵੇ ਤੇ ਸਿਰਫ ਇਤਨਾ ਕਹਿ ਦਈਏ ਬੇਟਾ ਤੇਰੇ ਕੋਲ ਪੰਜ ਖਿਡੌਣੇ ਨੇ ਤੂੰ ਇੱਕ ਉਸ ਨੂੰ ਦੇ ਦੇ। ਤੇ ਇਹ ਬੱਚਾ ਦੂਸਰੇ ਦਾ ਇੱਕ ਖੋਣ ਦੀ ਤੇ ਕੋਸ਼ਿਸ਼ ਕਰੇਗਾ। ਆਪਣੇ ਪੰਜਾਂ ਵਿੱਚੋਂ ਇੱਕ ਦੇਣ ਨੂੰ ਰਾਜ਼ੀ ਨਹੀਂ ਹੋਵੇਗਾ। ਕਿਉਂ? ਦੇਣ ਦੀ ਭਾਸ਼ਾ ਜਾਣਦਾ ਹੀ ਨਹੀਂ। ਦੇਣ ਦਾ ਸੁਭਾਅ ਅਜੇ ਇਸ ਦੇੰਦਰ ਨਹੀਂ ਪੈਦਾ ਹੋਇਆ। ਖੋਣ ਦਾ ਲੈਣ ਦਾ ਹੀ ਜਜ਼ਬਾ ਹੈ। ਖੁਦਾ ਕੀ ਦੇਵੇਗਾ? ਇਸ ਸਾਦਗੀ ਦੀ ਮੂਰਤੀ ਮਾਂ ਨੇ ਕਿਹਾ اے ਮੇਰੇ ਬੱਚੇ ਖੁਦਾ ਖੰਡ ਦੇਵੇਗਾ ਖਜੂਰਾਂ ਦੇਵੇਗਾ ਸ਼ਹਿਦ ਦੇਵੇਗਾ ਘਿਓ ਦੇਵੇਗਾ ਮੱਝ ਦਾ ਦੁੱਧ ਦੇਵੇਗਾ ਮਿਠਾਈ ਦੇਵੇਗਾ ਸਾਰੀਆਂ ਹੀ ਮਿਠੀਆਂ ਚੀਜ਼ਾਂ ਦਾ ਜਦ ਮਾਂ ਨੇ ਨਾ ਲਿਆ ਉਸ ਜ਼ਮਾਨੇ ਦੀ ਸੌਗਾਤ ਫਿਰ ਦੇ ਮੋਂ ਦੇ ਚ ਪਾਣੀ ਆ ਗਿਆ ਮਾਂ ਤੋ ਫਿਰ ਮੈਨੂੰ ਨਮਾਜ਼ ਪੜਨੀ ਸਿਖਾ ਮੈਂ ਪੜਾਂਗਾ ਨਮਾਜ਼ ਦੋ ਵਕਤ ਦੀ ਨਮਾਜ਼ ਮਾਂ ਨੇ ਇਸ ਨੂੰ ਪੜ੍ਹਨੀ ਸਿਖਾਈ ਫਜਰ ਦੀ ਨਮਾਜ਼ ਇਸ਼ਾ ਦੀ ਨਮਾਜ਼ ਸਵੇਰ ਦੀ ਨਮਾਜ਼ ਸ਼ਾਮ ਦੀ ਨਮਾਜ਼ ਵੁਜ਼ੂ ਕਰਕੇ ਮੁੱਲਾ ਮਸੱਲਾ ਵਿਛਾ ਕੇ ਨਮਾਜ਼ ਜਦ ਪੜਨ ਲੱਗਿਆ ਅੱਖਾਂ ਮੀਟ ਕੇ ਮਾਂ ਨੇ ਮਸੱਲੇ ਦੇ ਥੱਲੇ ਖਜੂਰਾ ਰੱਖ ਦਿੱਤੀਆਂ ਨੇ ਨਮਾਜ਼ ਪੜਨ ਤੋਂ ਬਾਅਦ ਜੈਸੇ ਮਸੱਲਾ ਸਮੇਟਦਾ ਹੈ ਥੱਲੋਂ ਖਜੂਰਾ ਮਿਲੀਆਂ ਕੱਪੜੇ ਦੇ ਚ ਲਿਪਟੀਆਂ ਹੋਈਆਂ ਪਰ ਸੰਨ ਹੋ ਗਿਆ ਕਹਿੰਦਾ ਖੁਦਾ ਇਹ ਤੇ ਨਕਦ ਸੌਦਾ ਹੈ ਇਧਰ ਨਮਾਜ਼ ਪੜੋ ਇਧਰ ਖਜੂਰਾ ਵਿਸ਼ਵਾਸ ਵੱਜ ਗਿਆ ਬਰੋਸਾ ਵੱਜ ਗਿਆ ਸ਼ਾਮ ਦੀ ਨਮਾਜ਼ ਪੜੀ ਮਾਂ ਨੇ ਥੱਲੇ ਗੁੜ ਰੱਖ ਦਿੱਤਾ ਦੂਸਰੇ ਦਿਨ ਨਮਾਜ਼ ਪੜੀ ਮਾਂ ਨੇ ਥੱਲੇ ਮਠਾਈ ਰੱਖ ਦਿੱਤੀ ਕਦੀ ਕੁਛ ਕਦੀ ਕੁਛ ਰੋਜ਼ ਇਸ ਬੱਚੇ ਨੂੰ ਸਵੇਰੇ ਸ਼ਾਮ ਪ੍ਰਾਪਤ ਹੋ ਜਾਂਦਾ ਹੈ ਔਰ ਜਿੰਨਾ ਪ੍ਰਾਪਤ ਹੁੰਦਾ ਜਾ ਰਿਹਾ ਹੈ ਖੁਦਾਈ ਵਿਸ਼ਵਾਸ ਵੱਧਦਾ ਜਾ ਰਿਹਾ ਹੈ ਵੱਧਦਾ ਜਾ ਰਿਹਾ ਹੈ ਵੱਧਦਾ ਜਾ ਰਿਹਾ ਹੈ ਅੱਜ ਇੱਕ ਅਜੀਬੋ ਗਰੀਬ ਘਟਨਾ ਘਟ ਗਈ ਇਸ ਸ਼ਾਦੀ ਨਮਾਜ਼ ਦਾ ਵਕਤ ਮਾਂ ਵਿਚਾਰੀ ਪਾਣੀ ਭਰਨ ਗਈ ਸੀ ਪੁਰਾਣਾ ਜ਼ਮਾਨਾ ਖੂਹ ਤੇ ਪਾਣੀ ਭਰਨ ਗਈ ਹੈ ਫਰੀਦ ਦੇ ਨਮਾਜ਼ ਪੜਨ ਦਾ ਵਕਤ ਹੋ ਗਿਆ ਮਸੱਲਾ ਵਿਛਾ ਕੇ ਉযু ਕਰਕੇ ਜੁੜ ਕੇ ਨਮਾਜ਼ ਪੜਨ ਲੱਗਿਆ ਅਜ ਮਨ ਜੁੜ ਗਿਆ ਬੜਾ ਸਰੂਰਤ ਆ ਰਿਹਾ ਆ ਬੜੀ ਮਸਤੀ ਮਿਲੀ ਹੈਰਾਨ ਹੋਇਆ ਖਜੂਰ ਸ਼ਹਿਦ ਮਿਠਾਈ ਇਤੇ ਕੁਝ ਵੀ ਨਹੀਂ ਇਤੇ ਖੇੜੀ ਕੁਝ ਹੋਰ ਹੈ अज मुसल्ला जब चुके है नमाज पढ़ने बाद अज खयाल ही नहीं आया थलो कुछ मिठाई लेनी है क्यों अब अगम्मी रस की प्राप्ति हो गई दुनिया ही कुछ और हो गई नेत्र सज्जल हो गए अशकबार कि इतने दिन इस रस तो वाझी जिंदगी किस तरह रह गई एंड ना रस हालांकि उम्र तो कुछ भी नहीं सत साल दी। ਕੁਲੰਬਰ ਸਭ ਤੀਤ ਨਹੀਂ ਹੋਇਆ ਲੋਕੀਏ 80 ਸਾਲ ਦੀ ਉਮਰ ਵੀ ਅਜਾਈ ਗਵਾ ਛੱਡ ਦੇਣਾ ਲੇਕਿਨ ਪਛਤਾਪ ਜਾ ਗਿਆ ਇਸ ਅਗੰਮੇ ਰਸਤੇ ਉ ਕਿ ਜੀਵਨ ਇਤਨੇ ਸਾਲ ਵਾਂਝਾ ਕਿਉਂ ਰਹਿ ਗਿਆ ਬੈਠੇ ਨੇ ਇੱਕ ਪਾਸੇ ਨਿਤਰ ਸੱਜਲ ਚਿਹਰਾ ਹੋਰ ਹੋਇਆ ਹੈ ਅਜ ਮਸਤ ਕੁਛ ਹੋ ਰਿਹਾ ਹੈ ਮਾਂ ਆ ਗਈ ਹੈ ਉਹ ਜਦ ਦੇਖਦੀ ਏ ਫਰੀਦ ਨੂੰ ਤੇ ਉਹਦੇ ਕੋਲ ਦੇਖਦੀ ਏ ਮਸੱਲੇ ਨੂੰ ਤਾਂ ਖਿਆਲ ਆਇਆ ਫਰੀਦ ਨਮਾਜ਼ ਪੜ ਬੈਠਾ ਹੈ ਅੱਜ ਇਸ ਨੂੰ ਖਜੂਰਾ ਨਹੀਂ ਮਿਲਿਆ ਅੱਜ ਇਸ ਨੂੰ ਮਿਠਾਈ ਨਹੀਂ ਮਿਲੀ ਪਤਾ ਨਹੀਂ ਇਹ ਕੱਲ ਤੋਂ ਨਮਾਜ਼ ਪੜੇਗਾ ਕਿ ਨਹੀਂ ਪੜੇਗਾ ਲੱਗਦਾ ਇਸ ਦਾ ਭਰੋਸਾ ਟੁੱਟ ਗਿਆ ਹੈ ਇਦੀਆਂ ਅੱਖਾਂ ਸੱਜਲ ਨੇ ਰੋ ਰੇ ਮਾਂ ਇੱਕਦਮ ਅੰਦਰ ਭੱਜੀ ਹੋਈ ਗਈ ਥਾਲ ਦੇ ਚ ਸ਼ਹਿਦ ਦੀ ਕਟੋਰੀ ਰੱਖੇ ਲੱਡੂ ਰੱਖੇ ਖਜੂਰਾ ਰੱਖਿਆ ਕਿਸ਼ਮਿਸ਼ ਰੱਖੀ ਦਾਖ ਰੱਖੀ ਤੇ ਥਾਲੀ ਫਰੀਦ ਦੇ ਅੱਗੋਂ ਕਰਕੇ ਕਹਿਣ ਲੱਗੀ اے ਮੇਰੇ ਬੱਚੇ ਅੱਜ ਖੁਦਾ ਨੂੰ ਜਲਦੀ ਬੜੀ ਸੀ ਔਰ ਉਹ ਮੈਨੂੰ ਦੇ ਗਿਆ ਉਸਨੇ ਮੈਨੂੰ ਇਹ ਆਖਿਆ ਫਰੀਦ ਨੂੰ ਦੇ ਦੇਣਾ ਚੀਖ ਨਿਕਲ ਗਈ ਫਰੀਦ ਦੇ ਮੂਹਾਂ ਮਾ ਅੱਜ ਤੇ ਖੁਦਾ ਮੈਨੂੰ ਹੀ ਦੇ ਗਿਆ ਰੋਜ਼ ਖੁਦਾ ਤੇਰੇ ਹੱਥੋਂ ਮੈਨੂੰ ਝੂਠੀਆਂ ਖਜੂਰਾਂ ਦਿੰਦਾ ਸੀ ਅੱਜ ਮੈਨੂੰ ਸੱਚੀ ਖਜੂਰ ਮਿਲ ਗਈ ਖੁਦਾ ਨਹੀਂ ਦੇ ਦਿੱਤੀ ਤੈਨੂੰ ਖੇਚਲ ਕਰਨ ਦੀ ਹੁਣ ਲੋੜ ਨਹੀਂ ਤੈਨੂੰ ਵਿਚੋਲਾ ਬਣਨ ਦੀ ਹੁਣ ਕੋਈ ਲੋੜ ਨਹੀਂ ਖੁਦਾ ਨੇ ਸਿੱਧਾ ਹੀ ਮੈਨੂੰ ਰਸ ਦੇ ਦਿੱਤਾ ਹੈ ਇਸ ਵਾਸਤੇ ਹੁਣ ਸਭ ਇਹ ਚੀਜ਼ਾਂ ਬੇਮੈਨੀ ਨੇ ਫਜ਼ੂਲ ਨੇ ਕਿਹੜੀਆਂ ਫਰੀਦਾ ਸੱਕਰ ਖੰਡੇ ਨਿਵਾਤ ਗੁੜ ਮੱਖੋ ਮਾਂਜਾ ਦੁੱਧੇ ਸਭੇ ਵਸਤੂ ਮਿੱਠੀਆਂ ਰੱਬ ਨੂੰ ਪੁੱਜਨ ਤੁਦ ਏ ਰੱਬ ਏ ਖੁਦਾ ਜੋ ਤੇਰੇ ਨਾਮ ਦੇ ਮਿਠਾਸ ਹੈ ਉਸ ਦੇ ਸਾਹਮਣੇ ਖਜੂਰਾ ਕੀ ਨੇ ਇਹ ਗੁੜ ਕੀ ਹੈ ਇਹ ਸ਼ੱਕਰ ਕੀ ਹੈ ਇਹ ਸ਼ਹਿਦ ਕੀ ਹੈ ਤੁਮ ਬਹੁਤ ਮਿੱਠਾ ਹੈ ਬਹੁਤ ਮਿੱਠਾ ਹੈ અત્યੰਤ ਸੁਆਦੀ ਹੈ ਫਰੀਦਾ ਰੋਟੀ ਮੇਰੀ ਕਾਠ ਕੀ ਲਾਵਣ ਮੇਰੀ ਭੁੱਖ ਜਿੰਨਾਂ ਖਾਦੀ ਚੋਪੜੀ ਘਣੇ ਸਹਿਣਗੇ ਦੁੱਖ ਇਸ ਸ਼ਲੋਕ ਬਾਰੇ ਠੀਕਾਕਾਰਾਂ ਦਾ ਵਿਚਾਰਕ ਲੋਕਾਂ ਦਾ ਆਪਣਾ ਆਪਣਾ ਮਤ ਔਰ ਭਗਤ ਮਾਲਦੇਚ ਇਸ ਸੰਬੰਧ ਵਿੱਚ ਕਈ ਤਰ੍ਹਾਂ ਦੀਆਂ ਸਾਖੀਆਂ ਨੇ ਦਰਸ ਲੱਕੜ ਦੀ ਰੋਟੀ ਭੁੱਖ ਨਹੀਂ ਮਿਟਾ ਸਕਦੀ ਲੱਕੜ ਦੀ ਰੋਟੀ ਨੂੰ ਪੇਟ ਤੇ ਬਨ ਕੇ ਬਾਬਾ ਫਰੀਦ ਘੁੰਮਦੇ ਰਹੇ ਇਤਨੀ ਸਿਆਣੀ ਆਤਮਾ ਇਤਨਾ ਦੂਰ ਦ੍ਰਿਸ਼ਟ ਮਨੁੱਖ ਇਤਨੀ ਬਾਰੀਕ ਬੀਨ ਅਕਲ ਐਸਾ ਕਰਮ ਨਹੀਂ ਕਰ ਸਕਦੀ ਫਿਰ ਇਹ ਕਿਉਂ ਕਹਿ ਰਹੇ ਨੇ ਫਰੀਦਾ ਰੋਟੀ ਮੇਰੀ ਕਾਠ ਕੀ ਦਰਸਲ ਡੇਰੇ ਦੇ ਵਿੱਚ ਅਕਸਰ ਘਰਾਂ ਘਰਾਂ ਤੋਂ ਮੰਗੀਆਂ ਹੋਈਆਂ ਰੋਟੀਆਂ ਵਿਕਸ਼ਾ ਦੇ ਵਿੱਚ ਰੋਟੀਆਂ ਆਉਂਦੀਆਂ ਸਨ ਲੋਕੀ ਬੱਚੀ ਕੁੱਚੀ ਰੋਟੀ ਦੇ ਦਿੰਦੇ ਸਨ ਬਾਬਾ ਫਰੀਦ ਬਿਰਦ ਹੋ ਚੁੱਕੇ ਸਨ ਮੂੰਦਿਚ ਦੰਦ ਨੇਸਨ ਸੁੱਕੀ ਰੋਟੀ ਨੂੰ ਜੈਸੇ ਮੂੰਦਿਚ ਪਾਨ ਤੇ ਇੰਜ ਪ੍ਰਤੀਤ ਹੋਵੇ ਜਿਸੇ ਲੱਕੜ ਨੂੰ ਮੋਚ ਪਾ ਰਹੇ ਨੇ ਸੁੱਕੀ ਰੋਟੀ ਅੱਜ ਵੀ ਤਸ਼ਬੀਹ ਦੇਂਦੇ ਨੇ ਇਹ ਤੇ ਲੱਕੜ ਵਰਗੀ ਹੈ ਕੀ ਖਾਈਏ ਇਹ ਤੇ ਲੱਕੜ ਵਰਗੀ ਹੈ ਉਸੇ ਤਸ਼ਬੀਹ ਨੂੰ ਬਾਬਾ ਫਰੀਦ ਵਰਤ ਰਹੇ ਨੇ ਇਕ ਤੇ ਮੇਰੇ ਦੰਦ ਨਹੀਂ ਇਕ ਇਹ ਰੋਟੀ ਸੁੱਕੀ ਰੋਟੀ ਮੇਰੀ ਕਾਠ ਕੀ ਲਾਵਣ ਮੇਰੀ ਭੁੱਖ ਲੈਂਦੇ ਪੰਜਾਬ ਦੇ ਚ ਸਾਗ ਸਬਜ਼ੀ ਨੂੰ ਲਾਵਣ ਕਹਿੰਦੇ ਨੇ ਜਿਹਦੇ ਨਾਲ ਲਾ ਕੇ ਰੋਟੀ ਖਾਈ ਜਾਏ ਲਾਵਣ ਮਲਤਾਨ ਖਸ਼ਾਬ ਕੁੰਦੀਆਂ ਮੀਆਂ ਵਾਲੀ ਸਰਗੋਦਾ ਜੰਗ ਮੰਗੈਣਾ ਡੇਰਾ ਗਾਜ਼ੀ ਖਾਨ ਔਰ ਫਰੰਟ ਇਅਰ ਦੇ ਇਲਾਕੇ ਦੇ ਚ ਸਾਗ ਸਬਜ਼ੀ ਨੂੰ ਦਾਲ ਬਾਜੀ ਨੂੰ ਕਹਿੰਦੇ ਨੇ ਲਾਵਣ ਬਾਬਾ ਫਰੀਦ ਆਪ ਦੀ ਬੋਲੀ ਪੰਜਾਬੀ ਔਰ ਖਾਸ ਕਰਕੇ ਲੈਂਦੀ ਪੰਜਾਬੀ ਲੋਕਲ ਭਾਸ਼ਾਵਾਂ ਦੇ ਵਿੱਚ ਆਪਨੇ ਮਨੁੱਖਤਾ ਦੀ ਝੋਲੀ ਦੇ ਵਿੱਚ ਖੁਦਾਈ ਗਿਆਨ ਪਾਇਆ ਤੋਂ ਆਪ ਕਹਿੰਦੇ ਨੇ ਇਹ ਜੋ ਮੈਨੂੰ ਭੁੱਖ ਲੱਗੀ ਹੈ ਬਸ ਇਹੀ ਮੇਰਾ ਲਾਵਣ ਹੈ ਇਹੀ ਮੇਰੀ ਸਾਗ ਸਬਜ਼ੀ ਹੈ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਰੁੱਪੇ ਕਾਮੇ ਦੋਸਤੀ ਬੁਖੇ ਸਾਦੇ ਗੰਡ ਬੁਖ ਤੇ ਸਵਾਦ ਦਾ ਹੀ ਆਪਸ ਦੇ ਚ ਤਾਲਮੇਲ ਹੈ ਬੁਖ ਨਹੀਂ ਤੇ ਸਵਾਦ ਕਾਦਾ ਤੋ ਬਾਬਾ ਫਰੀਦ ਕਹਿੰਦੇ ਨੇ ਜੋ ਮੇਰੀ ਸਾਗ ਸਬਜ਼ੀ ਹੈ ਉਹ ਹੈ ਬੁਖ ਤੇ ਬੁਖ ਦੇ ਚ ਜਦ ਮੈਂ ਸੁੱਕੀ ਰੋਟੀ ਖਾਣਾ ਸਵਾਦੀ ਲੱਗਦੀ ਹੈ ਚੰਗੀ ਲੱਗਦੀ ਹੈ ਜਿੰਨਾ ਖਾਦੇ ਚੋਪੜੀ ਗਨੇ ਸਹਿਣਗੇ ਦੁੱਖ ਭੁੱਖ ਤੋਂ ਬਿਨਾ ਜੋ ਚੋਪੜੀ ਤੇ ਹੋਰ ਤਰ੍ਹਾਂ ਤਰ੍ਹਾਂ ਦੇ ਪਦਾਰਥ ਖਾਂਦੇ ਨ ਪਰ ਭੁੱਖ ਨਹੀਂ ਹੈ ਬਹੁਤ ਦੁੱਖ ਸਹਾਰਣਗੇ ਭੁੱਖ ਤੋਂ ਬਿਨਾ ਖਾਣਾ ਦੁਖੀ ਹੈ ਇੱਕ ਇੱਕ ਬੁਰਕੀ ਦੁੱਖ ਨੂੰ ਜਨਮ ਦੇਗੀ ਇੱਕ ਇੱਕ ਬੁਰਕੀ ਰੋਗ ਨੂੰ ਜਨਮ ਦੇਗੀ ਇੱਕ ਇੱਕ ਬੁਰਕੀ ਪੀੜਾ ਨੂੰ ਪੈਦਾ ਕਰੇਗੀ ਬਾਬਾ ਫਰੀਦ ਇਸ ਸ਼ਲੋਕ ਦੇ ਰਾਹੀ ਇਹੀ ਕੁਝ ਸਮਝਾ ਰਹੇ ਨੇ ਜੋ ਭੁੱਖ ਹੈ ਬਸ ਇਹੀ ਮੇਰੀ ਸਾਗ ਸਬਜ਼ੀ ਹੈ ਔਰ ਇਸਦੇ ਜਦ ਮੈਂ ਸੁੱਕੀ ਰੋਟੀ ਖਾਣਾ ਤਾਂ ਵੀ ਸਵਾਦੀ ਲੱਗਦੀ ਹੈ ਪਚ ਜਾਂਦੀ ਹੈ ਤੇ ਸਰੀਰ ਦੇ ਅਨੁਕੂਲ ਬਕਾਇਦਾ ਜੋ ਹੈ ਕੰਮ ਕਰਦੀ ਹੈ ਪਰ ਭੁੱਖ ਹੀ ਨਹੀਂ ਹੈ ਤੇ ਤਰ੍ਹਾਂ ਤਰ੍ਹਾਂ ਦੇ ਸਵਾਦੀ ਤੇ ਪੋਸ਼ਟਿਕ ਖਾਣੇ ਖਾਦੇ ਗਏ ਨੇ ਇੱਕ ਇੱਕ ਬੁਰਕੀ ਰੋਗ ਨੂੰ ਜਨਮ ਦੇਵੇਗੀ ਭੁੱਖ ਤੋਂ ਬਿਨਾ ਖਾਣਾ ਦੁੱਖ ਹੀ ਹੈ ਐਸਾ ਇਸ ਸ਼ਲੋਕ ਦੇ ਰਾਹੀਂ ਬਾਬਾ ਫਰੀਦ ਜਗਤ ਨੂੰ ਗਿਆਨ ਦੇ